ਐਸਐਸਪੀ ਸਾਹਿਬ ਐਸਬੀਐਸ ਨਗਰ ਦੇ ਅ, ਉਹਨਾਂ ਦੀ ਰਹਿਨੁਮਾਈ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਅ, ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ੇ ਫੜਨ ਦੀ। ਉਸ ਤਹਿਤ ਜਦੋਂ ਅੱਜ ਏਐਸਆਈ ਰਾਮ ਲਾਲ ਆਪਣੀ ਪੁਲਿਸ ਪਾਰਟੀ ਨਾਲ ਥਾਣਾ ਔੜ ਤੋਂ ਔੜ ਵਿਖੇ ਜਾ ਰਹੇ ਸੀਗੇ, ਤਾਂ ਇਹਨਾਂ ਨੂੰ ਦੋ ਸ਼ੱਕੀ ਬੰਦੇ ਮਿਲੇ, ਜਿਹਨਾਂ ਨੂੰ ਦੇਖਦੇ ਹੀ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਰਾਉਂਡ ਅਪ ਕੀਤਾ, ਜਿਨ੍ਹਾਂ ਦੇ ਨਾਂ ਸੀਗੇ ਮਨਜੀਤ ਸਿੰਘ ਏਲੀਅਸ ਲਾਡੀ ਸਨ of Surjit Ram ਵਾਸੀ ਔੜ, ਤੇ ਦੂਜਾ ਨਾਮ ਸੀ ਲਲਿਤ ਮੋਹਨ ਸ਼ੁਕਲਾ ਏਲੀਅਸ ਬਿੱਲੂ ਸਨ of Madan Mohan Shukla, ਇਹ ਵੀ ਔੜ ਦਾ ਹੀ ਹੈ। ਇਹ ਦੋਨੋਂ ਜਦੋਂ ਭੱਜਣ ਇਹਨਾਂ ਨੂੰ ਪਕੜਿਆ ਤਾਂ ਮਨਜੀਤ ਸਿੰਘ ਲਾਡੀ ਦੀ ਜੇਬ ਦੇ ਵਿੱਚੋਂ ਪੰਦਰਾਂ ਨਸ਼ੀਲੇ ਟੀਕੇ ਨਿਕਲੇ ਔਰ ਜਿਹੜਾ ਲਲਿਤ ਮੋਹਨ ਸ਼ੁਕਲਾ ਸੀ, ਇਹਦੀ ਜੇਬ ਦੇ ਵਿੱਚੋਂ ਦਸ ਗ੍ਰਾਮ ਹੈਰੋਇਨ ਨਿਕਲੀ ਸੀ ਪੈਂਟ ਦੀ ਜੇਬ 'ਚੋਂ। ਤੇ ਇਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਪਰਚਾ ਦਿੱਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿੱਥੋਂ ਲੈ ਕੇ ਆਉਂਦੇ ਨੇ। ਜਿਹੜਾ ਲਾਡੀ ਹੈ, ਇਹਦੇ ਤੋਂ ਪਹਿਲਾਂ ਹੀ ਛੇ ਸੱਤ ਆਲਰੇਡੀ ਪਰਚੇ ਦਰਜ ਨੇ ਐਨਡੀਪੀਐਸ ਦੇ, ਹੈਬਚੁਅਲ ਅਫੈਂਡਰ ਹੈ ਇਹ, ਮੈਨੂੰ ਪਹਿਲਾਂ ਵੀ ਰਿਕੁਆਇਰਡ ਸੀਗਾ।
ਸਰ, ਕੀ ਕਾਰਨ ਹੈ? ਤਕਰੀਬਨ ਇਹ ਸਾਰਾ ਪਰਿਵਾਰ ਨਸ਼ਾ ਦੇ ਵੇਚਣ ਵਾਲਾ ਹੈ, ਨਸ਼ਾ ਤਸਕਰ ਹੈ, ਠੀਕ ਹੈ, ਫਿਰ ਵੀ ਇਹ ਇੰਨੇ ਪਰਚੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਕਿਉਂ ਨਹੀਂ ਪ੍ਰਸ਼ਾਸਨ ਦਾ ਡਰ ਹੈ?
ਦੇਖੋ, ਪ੍ਰਸ਼ਾਸਨ ਆਪਣੀ ਕੋਸ਼ਿਸ਼ ਕਰ ਰਿਹਾ ਜੀ, ਅਸੀਂ ਤਾਂ ਜੀ ਤੋੜ ਕੋਸ਼ਿਸ਼ ਕਰ ਰਹੇ ਤਾਂ ਹੀ ਇਹਨੂੰ ਫੜਿਆ ਅੱਜ। ਇਹ ਕਹਾਣੀ ਹੈ ਵੀ ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਇਹਨਾਂ ਦੇ ਇਹਨਾਂ ਨੂੰ ਐਜੂਕੇਸ਼ਨ ਦੀ ਲੋੜ ਹੈ, ਇਹਨਾਂ ਨੂੰ ਇੱਕ ਮੋਰਲ ਸਪੋਰਟ ਦੀ ਲੋੜ ਹੈ। ਮੈਂ ਪਹਿਲਾਂ ਹੀ ਮੀਟਿੰਗ ਕੀਤੀ ਸੀ ਇੱਕ, ਕੋਸ਼ਿਸ਼ ਕਰੂੰਗਾ ਹੋਰ ਮੀਟਿੰਗ ਕਰਕੇ ਮਾਨਯੋਗ ਐਸਆਈ ਸਾਹਿਬ ਨਾਲ ਡਿਸਕਸ ਕਰਕੇ ਵੀ ਇਹਨਾਂ ਨੂੰ ਸਮਝਾਇਆ ਜਾਵੇ ਵੀ ਪੈਸੇ ਕਮਾਉਣ ਦੇ ਜ਼ਰੀਏ ਹੋਰ ਵੀ ਹੈ ਲੀਗਲ ਤਰੀਕੇ, ਤੁਸੀਂ ਇਹ ਮਾੜੇ ਕੰਮ ਛੱਡ ਦਿਓ।